ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਨਵ। ਤੇ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜਿਹੜਾ ਮੋਟਾਪਾ, ਜਾਣੀ ਕਿ ਜਿਹੜਾ ਭਾਰ ਵੱਧਦਾ ਆ, ਉਹ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੂੰ ਸੱਦਾ ਦਿੰਦਾ ਆ, ਕਿਹੜੀਆਂ ਬਿਮਾਰੀਆਂ ਮੋਟਾਪੇ ਦੇ ਕਰਕੇ ਲੱਗਦੀਆਂ ਤੇ ਇਹਨਾਂ ਬਿਮਾਰੀਆਂ ਤੋਂ ਬਚਣ ਵਾਸਤੇ ਤੁਸੀਂ ਆਪਣੀ ਲਾਈਫ ਸਟਾਈਲ ਦੇ ਵਿੱਚ ਕਿਹੜੀਆਂ-ਕਿਹੜੀਆਂ ਚੇਂਜਸ ਕਰ ਸਕਦੇ ਆ, ਆਪਣੀ ਖੁਰਾਕ ਦੇ ਵਿੱਚ, ਆਪਣੀ ਫਿਜ਼ੀਕਲ ਐਕਟੀਵਿਟੀ ਵਿੱਚ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਤੇ ਦੋਸਤੋ, ਤੁਹਾਡਾ ਬਹੁਤ ਬਹੁਤ thank you, ਤੁਸੀਂ ਮੇਰੇ ਵੀਡੀਓ ਤੇ ਦੇਖਣ ਆਏ ਆ। ਤੇ ਤੁਸੀਂ ਮੇਰੇ ਚੈਨਲ ਨੂੰ ਅਗਰ ਸਬਸਕ੍ਰਾਈਬ ਨਹੀਂ ਕੀਤਾ, ਤੁਹਾਨੂੰ ਰਿਕੁਐਸਟ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅਗਰ ਤੁਹਾਡਾ ਕੋਈ ਵੀ ਕੁਐਸਚਨ ਆ, ਕੋਈ ਵੀ ਵਿਚਾਰ ਹੈਗਾ ਆ ਇਸ ਵੀਡੀਓ ਦੇ ਬਾਰੇ, ਤਾਂ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਓ। ਇਸ ਚੈਨਲ ਦੇ ਉੱਤੇ ਤੁਹਾਨੂੰ ਬਹੁਤ ਸਾਰੀਆਂ ਨੌਲੇਜ ਨਾਲ ਭਰਪੂਰ, ਮੋਟੀਵੇਸ਼ਨ ਨਾਲ ਭਰਪੂਰ ਜਾਂ ਫਿਰ ਕਿਸੇ ਆਪਾਂ ਇਦਾਂ ਦੀ ਹਸਤੀਆਂ ਨਾਲ ਮਿਲਾਵਾਂਗੇ ਕਿ ਜਿਹੜੇ ਤੁਹਾਨੂੰ ਕੋਈ ਨਾ ਕੋਈ ਸਿਖਾ ਕੇ ਜਾਣਗੀਆਂ, ਤੇ ਇਸ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਦੋਸਤੋ, ਅੱਜ ਕੱਲ੍ਹ ਜਿਹੜਾ ਮੋਟਾਪਾ ਬਹੁਤ ਜ਼ਿਆਦਾ ਵੱਧ ਰਿਹਾ, ਚਾਹੇ ਬੱਚੇ ਹੋਣ, ਚਾਹੇ ਬਜ਼ੁਰਗ ਹੋਣ, ਔਰਤਾਂ ਹੋਣ, ਚਾਹੇ ਮਰਦ ਹੋਣ, ਮੋਟਾਪਾ ਜਿਹੜਾ ਅੱਗ ਦੀ ਤਰ੍ਹਾਂ ਵੱਧ ਰਿਹਾ। ਮੋਟਾਪੇ ਦੇ ਬਹੁਤ ਸਾਰੇ ਕਾਰਨ ਹੁੰਦੇ ਆ। ਜਿਹੜਾ ਮੇਨ ਇੱਕ ਕਾਰਨ ਹੁੰਦਾ ਜੇ ਕੈਲਰੀਜ਼ ਜ਼ਿਆਦਾ ਖਾਣੀਆਂ, ਮਤਲਬ ਖੁਰਾਕ ਦਾ ਜ਼ਿਆਦਾ ਖਾਣਾ ਜਿਹਦੇ ਵਿੱਚ ਅਨਹੈਲਦੀ ਫੂਡ ਹੁੰਦਾ ਹੈਗਾ, ਜਿਵੇਂ ਫਾਸਟ ਫੂਡ ਹੋ ਗਿਆ, ਨੂਡਲਸ, ਬਰਗਰ ਹੋ ਗਏ, ਹਾਈ ਆਇਲੀ ਕੰਟੈਂਟ ਵਾਲਾ ਫੂਡ ਖਾਣਾ ਜਾਂ ਫਿਰ ਜਿਹੜਾ ਸ਼ੂਗਰੀ ਕੰਟੈਂਟ ਜ਼ਿਆਦਾ ਖਾਣਾ, ਜਿਹਦੇ ਨਾਲ ਜਿਹੜੀਆਂ ਕੈਲਰੀਜ਼ ਹੁੰਦੀਆਂ ਜ਼ਿਆਦਾ ਬਾਡੀ ਦੇ ਵਿੱਚ ਜਾਂਦੀਆਂ ਹੈਗੀਆਂ, ਜਿਹੜੀਆਂ ਸਟੋਰ ਹੋ ਕੇ ਫੈਟ ਦਾ ਰੂਪ ਧਾਰਨ ਕਰ ਲੈਂਦੀਆਂ। ਕੈਲਰੀਜ਼ ਦਾ ਮਤਲਬ ਹੁੰਦਾ ਜਿੱਦਾਂ ਆਪਾਂ ਬਿਜਲੀ ਨੂੰ ਮਿਣਦੇ ਹੈਗੇ ਆ ਯੂਨਿਟ ਦੇ ਵਿੱਚ ਜਾਂ ਫਿਰ ਵਾਟ ਦੇ ਵਿੱਚ, ਇੱਦਾਂ ਹੀ ਜਿਹੜੀ ਕੈਲਰੀ ਹੁੰਦੀ ਬੜੀ ਬਾਡੀ ਯੂਜ਼ ਕਰਦੀ, ਉਹਨੂੰ ਇੱਕ ਮਿਣਨ ਦੀ ਇਕਾਈ ਨੂੰ ਕੈਲਰੀ ਕਹਿੰਦੇ ਆ। ਤੇ ਜਿਹੜੀ ਐਕਸੈਸ ਕੈਲਰੀ ਜਦੋਂ ਸਾਡੀ ਬਾਡੀ ਦੇ ਵਿੱਚ ਚੱਲ ਜਾਂਦੀ ਹੈ ਤੇ ਜਿਨ੍ਹਾਂ ਨੂੰ ਬਾਡੀ ਬਰਨ ਨਹੀਂ ਕਰਦੀ ਹੈਗੀ, ਕੋਈ ਵੀ ਇੱਦਾਂ ਦੀ ਐਕਟੀਵਿਟੀ ਨਹੀਂ ਕਰਦੀ ਜਿਹੜੀ ਇਸ ਕੈਲਰੀ ਨੂੰ ਯੂਜ਼ ਕਰ ਪਾਏ, ਤੇ ਜਿਹੜੀ ਐਕਸੈਸ ਕੈਲਰੀਜ਼ ਹੁੰਦੀਆਂ ਹੈਗੀਆਂ ਉਹ ਫੈਟ ਦੇ ਰੂਪ ਵਿੱਚ ਜਮ੍ਹਾਂ ਹੋਣ ਲੱਗ ਪੈਂਦੀਆਂ। ਇੱਦਾਂ ਹੀ ਹੌਲੀ ਹੌਲੀ ਉਹ ਮੋਟਾਪੇ ਦਾ ਰੂਪ ਧਾਰਨ ਕਰ ਲੈਂਦੀਆਂ, ਓਬੈਸਿਟੀ ਦੀ ਪ੍ਰੋਬਲਮ ਵੀ ਹੋ ਜਾਂਦੀ ਹੈਗੀ ਆ। ਮੇਨ ਕਾਰਨ ਹੁੰਦੀ ਵੀ ਜ਼ਿਆਦਾ ਖੁਰਾਕ ਖਾਣੀ, ਜ਼ਿਆਦਾ ਐਕਸੈਸ ਕੈਲਰੀਜ਼ ਖਾਣੀਆਂ। ਜਿਹੜੀ ਹੋਰ ਕਾਰਨ ਹੁੰਦੇ ਆ ਜਿਹਦੇ ਵਿੱਚ ਹਾਰਮੋਨਲ ਇੰਬੈਲੈਂਸ ਹੋ ਸਕਦਾ, ਇਹ ਜ਼ਿਆਦਾ ਪ੍ਰੋਬਲਮ ਕੁੜੀਆਂ ਦੇ ਵਿੱਚ ਹੁੰਦੀ ਆ, ਫੀਮੇਲਸ ਦੇ ਵਿੱਚ ਹੁੰਦੀ ਆ, ਜਿਹਦੇ ਵਿੱਚ ਪ੍ਰੋਜੈਸਟਰੋਨ ਤੇ ਐਸਟ੍ਰੋਨ ਜਿਹੜੇ ਹਾਰਮੋਨਸ ਹੁੰਦੇ ਉਹਨਾਂ ਡਿਸਟਰਬੈਂਸ ਹੋ ਸਕਦੀ ਆ, ਜਾਂ ਫਿਰ ਇਨਸੂਲਿਨ ਰੈਜ਼ਿਸਟੈਂਸ ਦੀ ਪ੍ਰੋਬਲਮ ਹੁੰਦੀ ਹੈ, ਕਿਸੇ ਦੇ ਵਿੱਚ ਵੀ ਹੋ ਸਕਦੀ ਆ, ਜਾਂ ਫਿਰ ਜਿਹੜਾ ਥਾਇਰਾਇਡ ਹਾਰਮੋਨ ਹੁੰਦਾ ਹੈਗਾ ਉਹਦੀ ਵੀ ਪ੍ਰੋਬਲਮ ਕਰਕੇ ਮੋਟਾਪਾ ਵਧਣ ਲੱਗ ਪੈਂਦਾ। ਕਈ ਵਾਰੀ ਇੱਦਾਂ ਦੀ ਪ੍ਰੋਬਲਮਸ, ਬਿਮਾਰੀਆਂ ਲੱਗ ਜਾਂਦੀਆਂ ਜਿਹਦੇ ਵਿੱਚ ਸਟੀਰੋਇਡ ਯੂਜ਼ ਕੀਤਾ ਜਾਂਦਾ, ਉਹਦੇ ਨਾਲ ਵੀ ਬੋਡੀ ਫੁੱਲਣ ਲੱਗ ਪੈਂਦੀ ਹੈਗੀ ਆ। ਤੇ ਬਹੁਤ ਸਾਰੇ ਮਤਲਬ ਇਹ ਕਾਰਨ ਹੁੰਦੇ ਆ ਮੋਟਾਪਾ ਵਧਣ ਦੇ। ਤੇ ਮੋਟਾਪਾ ਵਧਣ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਨੂੰ ਜਿਹੜਾ ਇਨਸਾਨ ਉਹ ਸੱਦਾ ਦਿੰਦਾ ਆ, ਜਿੱਦਾਂ ਕਿ ਜਿਹੜੀ ਡਾਇਬਟੀਜ਼ ਹੁੰਦੀ ਜਿਹਨੂੰ ਆਪਾਂ ਸ਼ੂਗਰ ਕਹਿੰਦੇ ਆ। ਜਦੋਂ ਮੋਟਾਪਾ ਵੱਧਦਾ ਆ, ਇਨਸੂਲਿਨ ਰੈਜ਼ਿਸਟੈਂਸ ਦੀ ਪ੍ਰੋਬਲਮ ਹੋ ਜਾਂਦੀ ਆ। ਇਨਸੂਲਿਨ ਜਿਹੜੀ ਇੱਕ ਤਰ੍ਹਾਂ ਜਿਹੜੀ ਗਲੂਕੋਜ਼ ਹੁੰਦਾ ਹੈਗਾ ਉਹਨੂੰ ਸੈੱਲ ਤੱਕ ਪਹੁੰਚਾਉਣ ਦਾ ਕੰਮ ਕਰਦੀ, ਉਹਨੂੰ ਯੂਜ਼ ਕਰਨ ਦਾ ਕੰਮ ਕਰਦੀ ਆ, ਤੇ ਜਿਹੜੀ ਇਨਸੂਲਿਨ ਉਹ ਕੰਮ ਕਰਨਾ ਬੰਦ ਕਰ ਦਿੰਦੀ ਹੈ ਤੇ ਬਲੱਡ ਸ਼ੂਗਰ ਵਧਣ ਲੱਗ ਪੈਂਦਾ। ਮੋਟਾਪੇ ਦੇ ਕਰਕੇ ਬਹੁਤ ਜ਼ਿਆਦਾ ਚਾਂਸ ਹੁੰਦੇ ਆ ਵੀ ਬੰਦੇ ਨੂੰ ਡਾਇਬਟੀਜ਼ ਦੀ ਪ੍ਰੋਬਲਮ ਵੀ ਹੋ ਸਕਦੀ ਆ। ਸੈਕੰਡ ਜਿਹੜੀ ਚੀਜ਼ ਹੁੰਦੀ ਹੈਗੀ ਆ ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ। ਜਦੋਂ ਮੋਟਾਪਾ ਵੱਧਦਾ ਆ ਤੇ ਦਿਲ ਨੂੰ ਬਹੁਤ ਜ਼ਿਆਦਾ ਜ਼ੋਰ ਲਗਾਉਣਾ ਪੈਂਦਾ ਹੈਗਾ ਪੂਰੀ ਬੋਡੀ ਦੇ ਵਿੱਚ ਜਿਹੜਾ ਬਲੱਡ ਨੂੰ ਪਹੁੰਚਾਉਣ ਦੇ ਵਾਸਤੇ, ਕਿਉਂਕਿ ਬਲੱਡ ਦੇ ਵਿੱਚ ਹੀ ਬਹੁਤ ਸਾਰੇ ਜਿਹੜੇ ਤੱਤ ਹੁੰਦੇ ਆ, ਨਿਊਟ੍ਰੀਸ਼ਨ ਹੁੰਦੀ ਹੈਗੀ, ਆਕਸੀਜਨ ਹੁੰਦੀ ਆ, ਉਹ ਇਕੱਲੇ ਇਕੱਲੇ ਸੈੱਲ ਤੱਕ ਪਹੁੰਚਾਉਣ ਵਾਸਤੇ ਤੇ ਦਿਲ ਨੂੰ ਬਹੁਤ ਜ਼ਿਆਦਾ ਜ਼ੋਰ ਲਾਉਣਾ ਪੈਂਦਾ। ਅਗਰ ਨਾੜਾਂ ਘੁੱਟ ਹੋਈਆਂ ਆ, ਬੋਡੀ ਦੇ ਵਿੱਚ ਬਹੁਤ ਜ਼ਿਆਦਾ ਫੈਟ ਵਾ, ਤੇ ਉਹ ਜਿਹੜਾ ਦਿਲ ਜ਼ੋਰ ਜਦੋਂ ਲਾਉਂਦਾ ਹੈਗਾ ਤੇ ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੋ ਜਾਂਦੀ ਆ, ਜਿਹਦੇ ਨਾਲ ਬਹੁਤ ਜ਼ਿਆਦਾ ਸਿਰ ਦਰਦ ਦੀ ਪ੍ਰੋਬਲਮ, ਚੱਕਰ ਆਉਣ ਦੀ ਪ੍ਰੋਬਲਮ, ਕਿਡਨੀਆਂ ਦੀ ਪ੍ਰੋਬਲਮ, ਅੱਖਾਂ ਦੀ ਪ੍ਰੋਬਲਮ, ਇੱਦਾਂ ਦੀ ਬਹੁਤ ਸਾਰੀਆਂ ਪ੍ਰੋਬਲਮ ਹੋਣ ਲੱਗ ਪੈਂਦੀਆਂ ਹੈਗੀਆਂ ਹਾਈ ਬਲੱਡ ਪ੍ਰੈਸ਼ਰ ਦੇ ਕਰਕੇ।
ਅਗਲੀ ਜਿਹੜੀ ਮੋਟਾਪੇ ਦੇ ਕਰਕੇ ਪ੍ਰੋਬਲਮ ਹੁੰਦੀ ਹੈਗੀ, ਉਹ ਹੁੰਦੀ ਹੈਗੀ ਆ ਬੈਡ ਕੋਲੈਸਟਰੋਲ ਜ਼ਿਆਦਾ ਵਧਣ ਲੱਗ ਪੈਂਦਾ ਜਾਂ ਫਿਰ ਟ੍ਰਾਈਗਲਿਸਰਾਈਡ ਵਧਣ ਲੱਗ ਪੈਂਦੇ ਆ, ਤੇ ਅੱਗੇ ਚੱਲ ਕੇ ਉਹ ਬਲੋਕੇਜ ਦਾ ਰੂਪ ਵੀ ਧਾਰਨ ਕਰ ਲੈਂਦੇ ਹੈਗੇ ਆ, ਜਿਹਦੇ ਕਰਕੇ ਹਾਰਟ ਡਿਸੀਜ਼ਸ ਹੋਣ ਲੱਗ ਪੈਂਦੀਆਂ ਹੈਗੀਆਂ, ਹਾਈ ਬੈਡ ਕੋਲੈਸਟਰੋਲ ਦੀ ਪ੍ਰੋਬਲਮ ਜਾਂ ਫਿਰ ਹਾਰਟ ਅਟੈਕ ਵੀ ਹੋ ਸਕਦਾ ਹੈਗਾ। ਇੱਦਾਂ ਦੀਆਂ ਵੀ ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ ਹੈਗੀਆਂ ਜਿਹੜੀਆਂ ਕਿ ਮੋਟਾਪੇ ਦੇ ਨਾਲ ਹੁੰਦੀਆਂ ਹੈਗੀਆਂ। ਇਹ ਵੀ ਦੇਖਿਆ ਗਿਆ ਕਿ ਜ਼ਿਆਦਾ ਮੋਟਾਪੇ ਦੇ ਕਰਕੇ ਜਿਹੜੇ ਕੈਂਸਰ ਵਰਗੀਆਂ ਪ੍ਰੋਬਲਮਸ ਵੀ ਹੋ ਸਕਦੀਆਂ ਹੈਗੀਆਂ, ਕਿਉਂਕਿ ਜਦੋਂ ਮੋਟਾਪਾ ਵੱਧਦਾ ਹੈਗਾ ਬਹੁਤ ਸਾਰੇ ਇੱਦਾਂ ਦੇ ਸੈੱਲਸ ਹੁੰਦੇ ਹੈਗੇ, ਜਿਹੜੇ ਟੌਕਸਿਨਸ ਹੁੰਦੇ ਆ ਬਾਡੀ ਦੇ ਵਿੱਚ ਪੈਦਾ ਹੋਣ ਲੱਗ ਪੈਂਦੇ ਆ, ਜਿਹੜੇ ਕਿ ਕੈਂਸਰ ਵਰਗੇ ਬਿਮਾਰੀਆਂ ਨੂੰ ਸੱਦਾ ਦਿੰਦੇ ਆ, ਜਿਹੜੀਆਂ ਕਿ ਮੋਟਾਪੇ ਦੇ ਨਾਲ ਹੋਣ ਲੱਗ ਪੈਂਦੀਆਂ। ਅਗਲੀ ਜਿਹੜੀ ਪ੍ਰੋਬਲਮ ਹੁੰਦੀ ਹੈਗੀ ਆ ਮੋਟਾਪੇ ਦੇ ਕਰਕੇ ਹੁੰਦੀ, ਉਹ ਹੁੰਦੀ ਆ ਗਠੀਆ ਜਾਂ ਫਿਰ ਜੋੜਾਂ ਦਾ ਦਰਦ। ਜਦੋਂ ਤੁਸੀਂ ਬੰਦੇ ਦੀ ਮਤਲਬ ਜੋੜਾਂ ਦੀ ਜਿਹੜੀ ਕਪੈਸਿਟੀ ਹੁੰਦੀ ਹੈ, ਅਗਰ ਉਹ ਸੱਠ ਕਿੱਲੋ ਚੁੱਕਣ ਦੀ ਆ ਭਾਰ, ਜਦੋਂ ਉੱਤੇ ਸੱਤਰ ਕਿੱਲੋ, ਅੱਸੀ ਕਿੱਲੋ, ਨੱਬੇ ਕਿੱਲੋ ਕੁਆਂਟਲ ਭਾਰ ਪਾਉਂਦੇ, ਜਿਹੜੇ ਜੋੜ ਹੁੰਦੇ ਆ ਉਹ ਦੁਖਣ ਲੱਗ ਪੈਂਦੇ ਆ, ਉਹਦੇ ਵਿੱਚ ਇਨਫਲੇਮੇਸ਼ਨ ਹੋਣ ਲੱਗ ਪੈਂਦੀ ਆ, ਜਿਹਦੇ ਕਰਕੇ ਗਠੀਏ ਦੀ ਪ੍ਰੋਬਲਮ ਜਾਂ ਫਿਰ ਜਿਹੜਾ ਜੋੜਾਂ ਦਾ ਦਰਦ ਹੁੰਦਾ ਉਹ ਹੋਣ ਲੱਗ ਪੈਂਦਾ, ਤੇ ਜੋ ਬਹੁਤ ਹੀ ਇੱਕ ਭਿਆਨਕ ਰੂਪ ਧਾਰਨ ਕਰ ਲੈਂਦਾ ਹੌਲੀ ਹੌਲੀ, ਤੇ ਬੰਦਾ ਜਿਹੜਾ ਚੱਲਣ ਤੋਂ ਤੁਰਨ ਤੋਂ ਵੀ ਅਸਮਰਥ ਹੋ ਜਾਂਦਾ ਹੈਗਾ, ਉਹ ਤੋਂ ਐਕਸਰਸਾਈਜ਼ ਵੀ ਨਹੀਂ ਹੁੰਦੀ, ਵਾਕ ਵੀ ਨਹੀਂ ਹੁੰਦੀ ਹੈਗੀ। ਮੋਟਾਪੇ ਕਰਕੇ ਜਿਹੜੀ ਅਗਲੀ ਪ੍ਰੋਬਲਮ ਹੁੰਦੀ ਹੈਗੀ ਆ ਵੀ ਨੀਂਦ ਦੀ ਸਮੱਸਿਆ। ਕਈ ਬੰਦਿਆਂ ਨੂੰ ਇਨਸੋਮਨੀਆ ਦੀ ਪ੍ਰੋਬਲਮ ਹੋ ਜਾਂਦੀ ਹੈ, ਸਲੀਪ ਅਲਮੇਨੀਆ ਜਿਹਨੂੰ ਕਹਿੰਦੇ ਆ। ਰਾਤ ਨੂੰ ਜਦੋਂ ਉਹ ਸੌਣ ਦੀ ਕੋਸ਼ਿਸ਼ ਕਰਦੇ ਆ ਤੇ ਉਹਨਾਂ ਦੀਆਂ ਅੱਖਾਂ ਚੋਂ ਨੀਂਦ ਨਹੀਂ ਆਉਂਦੀ ਹੈਗੀ। ਇਹ ਵੀ ਮੋਟਾਪੇ ਕਰਕੇ ਹੁੰਦੀ ਹੈ, ਕਿਉਂਕਿ ਮੋਟਾਪੇ ਦੇ ਵਧਣ ਦੇ ਨਾਲ ਜਿਹੜੇ ਹਾਰਮੋਨਲ ਇੰਬੈਲੈਂਸ ਹੋਣ ਲੱਗ ਪੈਂਦਾ, ਜਿਹੜੇ ਨੀਂਦ ਵਾਲੇ ਹਾਰਮੋਨਸ ਹੁੰਦੇ ਆ ਉਹਨਾਂ ਵਿੱਚ ਵੀ ਡਿਸਟਰਬੈਂਸ ਹੋ ਜਾਂਦੀ ਆ, ਤੇ ਮੋਟਾਪੇ ਕਰਕੇ ਨੀਂਦ ਨਾ ਆਉਣ ਦੀ ਸਮੱਸਿਆ ਵੀ ਖੜ੍ਹੀ ਹੋ ਜਾਂਦੀ ਆ। ਅਗਲੀ ਜਿਹੜੀ ਪ੍ਰੋਬਲਮ ਹੁੰਦੀ ਆ ਮੋਟਾਪੇ ਦੇ ਨਾਲ ਹੋਣ ਵਾਲੀ, ਉਹ ਹੁੰਦੀ ਆ ਫੈਟੀ ਲਿਵਰ ਦੀ ਸਮੱਸਿਆ। ਜਿਹੜੀ ਫੈਟੀ ਲਿਵਰ ਦੀ ਸਮੱਸਿਆ ਉਹ ਦੋ ਵਾਰ ਤਰ੍ਹਾਂ ਦੀ ਹੁੰਦੀ ਆ, ਜਿੱਦਾਂ ਕਿ ਇੱਕ ਜਿਹੜੇ ਬੰਦੇ ਜ਼ਿਆਦਾ ਸ਼ਰਾਬ ਪੀਂਦੇ ਆ ਉਹਦੇ ਨਾਲ ਵੀ ਫੈਟੀ ਲਿਵਰ ਦੀ ਸਮੱਸਿਆ ਹੋ ਜਾਂਦੀ ਆ। ਅਗਰ ਤੁਸੀਂ ਸ਼ਰਾਬ ਨਹੀਂ ਪੀਂਦੇ, ਉਲਟਾ ਪੁਲਟਾ ਖਾਂਦੇ ਹੋ, ਜ਼ਿਆਦਾ ਮਿੱਠਾ ਖਾਂਦੇ ਹੋ, ਫਾਸਟ ਫੂਡ ਜ਼ਿਆਦਾ ਖਾਂਦੇ ਹੋ, ਉਹਦੇ ਨਾਲ ਵੀ ਮੋਟਾਪਾ ਵਧਣ ਦੇ ਕਾਰਨ ਜਿਹੜਾ ਲਿਵਰ ਆ ਉਹਦੇ ਆਲੇ ਦੁਆਲੇ ਫੈਟ ਜਮ੍ਹਾਂ ਹੋਣ ਲੱਗ ਪੈਂਦੀ ਆ, ਜਿਹਨੂੰ ਫੈਟੀ ਲਿਵਰ ਦੀ ਸਮੱਸਿਆ ਕਹਿੰਦੇ ਆ, ਜਿਹੜੀ ਹੁੰਦੀ ਆ ਨੋਨ ਅਲਕੋਹਲਿਕ ਫੈਟੀ ਲਿਵਰ, ਜਿਹੜੀ ਅੱਗੇ ਜਾ ਕੇ ਜਿਹੜੇ ਸਰੋਸਿਸ ਵਰਗੀ ਲਿਵਰ ਦੀ ਮਤਲਬ ਓਵਰਆਲ ਜਿਹੜਾ ਲਿਵਰ ਹੁੰਦਾ ਖਰਾਬ ਹੋ ਜਾਂਦਾ, ਕੈਂਸਰ ਵੀ ਹੋ ਹੋ ਸਕਦਾ ਲਿਵਰ ਦਾ, ਤੇ ਇਹ ਵੀ ਮੋਟਾਪੇ ਦੇ ਕਰਕੇ ਹੋ ਸਕਦਾ ਹੈਗਾ। ਤੇ ਇਹ ਜਿਹੜੀਆਂ ਪ੍ਰੋਬਲਮਸ ਹੈਗੀਆਂ ਮੋਟਾਪੇ ਦੇ ਕਰਕੇ ਹੁੰਦੀਆਂ, ਇਹਨਾਂ ਨੂੰ ਆਪਾਂ ਲਾਈਫ ਸਟਾਈਲ ਡਿਸੀਜ਼ਸ ਵੀ ਕਹਿ ਸਕਦੇ ਹਾਂ। ਮਤਲਬ ਕਿ ਤੁਹਾਡਾ ਖਾਣਾ ਪੀਣਾ ਚੰਗਾ ਨਾ ਹੋਣ ਕਰਕੇ, ਤੁਹਾਡੀ ਫਿਜ਼ੀਕਲ ਐਕਟੀਵਿਟੀ ਦੀ ਕਮੀ ਹੋਣ ਕਰਕੇ ਜਿਹੜੀਆਂ ਪ੍ਰੋਬਲਮਸ ਹੋ ਜਾਂਦੀਆਂ। ਤੇ ਇਹਨਾਂ ਤੋਂ ਬਚਣ ਵਾਸਤੇ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਕਿ ਤੁਸੀਂ ਆਪਣੇ ਮੋਟਾਪੇ ਨੂੰ ਘਟਾਓ। ਅਗਰ ਤੁਸੀਂ ਤੰਦਰੁਸਤ ਹੈਗੇ ਆ ਤੇ ਮੋਟਾਪਾ ਆਪਣਾ ਵਧਣ ਨਾ ਦਿਓ। ਮੋਟਾਪੇ ਨੂੰ ਘਟਾਉਣ ਵਾਸਤੇ ਸਭ ਤੋਂ ਨੰਬਰ ਵਨ ਜਿਹੜੀ ਚੀਜ਼ ਹੈਗੀ ਆ, ਫਿਜ਼ੀਕਲ ਐਕਟੀਵਿਟੀ ਜ਼ਰੂਰ ਕਰੋ। ਉਹਦੇ ਨਾਲ ਜਿਹੜੀ ਕੈਲਰੀਜ਼ ਬਰਨ ਹੁੰਦੀਆਂ ਹੈਗੀਆਂ ਤੇ ਨਾਲ ਨਾਲ ਜਿਹੜਾ ਬਲੱਡ ਫਲੋ ਆ ਪੂਰੀ ਬਾਡੀ ਦੇ ਵਿੱਚ ਹਰ ਇੱਕ ਸੈੱਲ ਦੇ ਤੱਕ ਪਹੁੰਚਦਾ ਹੈਗਾ, ਉਹਦੇ ਨਾਲ ਨਿਊਟ੍ਰੀਸ਼ਨ ਵੀ ਪਹੁੰਚਦੀ ਹੈਗੀ ਆ, ਤੇ ਜਿਹੜਾ ਬਲੱਡ ਦੇ ਵਿੱਚ ਜ਼ਿਆਦਾ ਫੈਟ ਜਾਂ ਫਿਰ ਜ਼ਿਆਦਾ ਜਿਹੜੀ ਗਲੂਕੋਜ਼ ਲੈਵਲ ਹੁੰਦਾ, ਸ਼ੂਗਰ ਲੈਵਲ, ਉਹ ਵੀ ਕੰਟਰੋਲ ਹੁੰਦਾ, ਉਹ ਵੀ ਘਟਦਾ ਹੈਗਾ। ਤੇ ਐਕਸਰਸਾਈਜ਼ ਜ਼ਰੂਰ ਕਰੋ, ਜਿਹਦੇ ਵਿੱਚ ਜਿਹੜੀਆਂ ਕਾਰਡੀਓ ਐਕਸਰਸਾਈਜ਼ਸ ਹੁੰਦੀਆਂ ਜਿਹਦੇ ਨਾਲ ਫੈਟ ਜ਼ਿਆਦਾ ਬਰਨ ਹੁੰਦੀ ਹੈਗੀ ਆ, ਉਹ ਵੀ ਕਰੋ। ਸਟਰੈਂਥ ਟ੍ਰੇਨਿੰਗ ਕਰੋ, ਜਿਹੜੀ ਵੇਟ ਟ੍ਰੇਨਿੰਗ ਦੀਆਂ ਐਕਸਰਸਾਈਜ਼ਸ ਹੁੰਦੀਆਂ ਜਿਹਦੇ ਨਾਲ ਮਸਲ ਬਿਲਡ ਹੁੰਦਾ, ਉਹ ਵੀ ਜ਼ਿਆਦਾ ਕਰੋ। ਤੇ ਅਗਲੀ ਜਿਹੜੀ ਚੀਜ਼ ਹੈਗੀ, ਆਪਣੀ ਖੁਰਾਕ ਦਾ ਬਹੁਤ ਜ਼ਿਆਦਾ ਧਿਆਨ ਰੱਖੋ। ਖੁਰਾਕ ਦੇ ਵਿੱਚ ਮਿੱਠਾ ਬਿਲਕੁਲ ਹੀ ਬੰਦ ਕਰ ਦਿਓ, ਜਿਹੜੀਆਂ ਟੇਬਲ ਸ਼ੂਗਰ ਹੁੰਦਾ ਉਹ ਬਿਲਕੁਲ ਹੀ ਬੰਦ ਕਰ ਦਿਓ, ਮਠਿਆਈਆਂ ਬਿਲਕੁਲ ਹੀ ਬੰਦ ਕਰ ਦਿਓ ਅਗਰ ਤੁਸੀਂ ਮੋਟਾਪੇ ਨਾਲ ਜੂਝ ਰਹੇ ਹੋ, ਇਹਨਾਂ ਪ੍ਰੋਬਲਮਸ ਤੋਂ ਅਗਰ ਬਚਣਾ ਆ।
ਤੇ ਅਗਲੀ ਜਿਹੜੀ ਚੀਜ਼ ਹੁੰਦੀ ਹੈਗੀ, ਜਿਹੜਾ ਫਾਸਟ ਫੂਡ ਹੁੰਦਾ, ਰਿਫਾਈਨ ਜਿਹੜਾ ਫਲੋਰ ਹੁੰਦਾ, ਜਿਹੜੀ ਮੈਦੇ ਤੋਂ ਬਣੀਆਂ ਚੀਜ਼ਾਂ ਹੁੰਦੀਆਂ, ਉਹਨਾਂ ਨੂੰ ਵੀ ਬਿਲਕੁਲ ਹੀ ਬੰਦ ਕਰ ਦਿਓ। ਬਰਗਰ, ਪੀਜ਼ੇ, ਨੂਡਲਸ, ਪਾਸਤਾ, ਇਹ ਸਾਰੀਆਂ ਬੰਦ ਕਰ ਦਿਓ, ਕਿਉਂਕਿ ਹੌਲੀ ਹੌਲੀ ਇਹ ਬੋਡੀ ਦੀ ਜਿਹੜੀ ਇਨਸੂਲਿਨ ਰੈਜ਼ਿਸਟੈਂਸ ਦੀ ਪ੍ਰੋਬਲਮ ਕ੍ਰੀਏਟ ਕਰਨ ਲੱਗ ਪੈਂਦੀਆਂ, ਬੋਡੀ ਦੇ ਵਿੱਚ ਸਟੋਰ ਫੈਟ ਨੂੰ ਕਰਨ ਲੱਗ ਪੈਂਦੀਆਂ, ਮੋਟਾਪਾ ਵਧਣ ਲੱਗ ਪੈਂਦਾ। ਤੇ ਇਹ ਵੀ ਜਿਹੜੀ ਚੀਜ਼ਾਂ ਬਿਲਕੁਲ ਹੀ ਬੰਦ ਕਰ ਦਿਓ। ਹਾਈ ਪ੍ਰੋਟੀਨ ਡਾਈਟ ਤੁਸੀਂ ਲੈਣੀ ਆ, ਜਿਹਦੇ ਵਿੱਚ ਅਗਰ ਤੁਸੀਂ ਅੰਡੇ ਵਗੈਰਾ ਖਾਂਦੇ ਆ, ਵਾਈਟ ਐਗਸ ਬਹੁਤ ਹੀ ਵਧੀਆ ਇੱਕ ਸੋਰਸ ਹੁੰਦਾ ਹੈਗਾ ਹਾਈ ਪ੍ਰੋਟੀਨ ਦਾ, ਜਿਹਦੇ ਵਿੱਚ ਪ੍ਰੋਪਰ ਅਮਾਈਨੋ ਐਸਿਡਸ ਹੁੰਦੇ ਨੇ। ਚਿਕਨ ਜਿਹੜੀ ਬ੍ਰੈਸਟ ਹੁੰਦੀ ਆ, ਉਹ ਵੀ ਬਹੁਤ ਹੀ ਵਧੀਆ ਹੁੰਦਾ ਹੈਗਾ ਹਾਈ ਪ੍ਰੋਟੀਨ ਸੋਰਸ। ਫਿਸ਼ ਖਾ ਸਕਦੇ ਆ। ਤੇ ਜਿਹੜੀ ਵੈਜੀਟੇਰੀਅਨ ਸੋਰਸ ਹੁੰਦੇ ਹੈਗੇ ਆ, ਲੋ ਕਾਟੇਜ ਚੀਜ਼, ਮਤਲਬ ਫੈਟ ਜਿਹਦੇ 'ਚ ਘੱਟ ਹੁੰਦਾ ਹੈਗਾ, ਲੋ ਫੈਟ ਮਿਲਕ ਤੁਸੀਂ ਯੂਜ਼ ਕਰ ਸਕਦੇ ਆ, ਲੱਸੀ, ਦਹੀਂ ਵੀ ਯੂਜ਼ ਕਰ ਸਕਦੇ, ਲੋ ਫੈਟ ਜਿਹੜੇ ਹੁੰਦੇ ਹੈਗੇ ਆ। ਪਲਸ ਜਿਹੜੀਆਂ ਦਾਲਾਂ ਹੁੰਦੀਆਂ, ਲੈਗਿਊਮਸ ਜਿਹੜੇ ਹੁੰਦੇ ਆ, ਫਲੀਆਂ ਵਾਲੀਆਂ ਚੀਜ਼ਾਂ, ਜਾਂ ਫਿਰ ਜਿਹੜੇ ਸੋਇਆ ਪ੍ਰੋਡਕਟਸ ਹੁੰਦੇ ਆ ਪ੍ਰੋਟੀਨ ਲਈ, ਉਹ ਵੀ ਤੁਸੀਂ ਯੂਜ਼ ਕਰ ਸਕਦੇ ਆ। ਮਤਲਬ ਓਵਰਆਲ ਤੁਸੀਂ ਐਕਸਰਸਾਈਜ਼ ਵੀ ਕਰਨੀ ਆ, ਆਪਣੀ ਡਾਈਟ ਦਾ ਵੀ ਧਿਆਨ ਰੱਖਣਾ ਹੈਗਾ। ਅਗਰ ਤੁਸੀਂ ਵੀ ਮੋਟਾਪੇ ਨਾਲ ਜੂਝ ਰਹੇ ਹੋ, ਤੁਹਾਨੂੰ ਮੋਟਾਪੇ ਦੀ ਸਮੱਸਿਆ, ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਹੈਗੇ ਆ, ਤੇ I am professional fitness and health consultant and dietitian, ਤੇ ਬਹੁਤ ਹੀ ਸਾਲਾਂ ਤੋਂ ਮੈਂ ਇਸ ਫੀਲਡ ਦੇ ਵਿੱਚ ਕੰਮ ਕਰ ਰਿਹਾ ਹੈਗਾ। ਤੁਸੀਂ ਘਰ ਬੈਠਿਆਂ ਨੂੰ ਤੁਹਾਨੂੰ ਆਪਾਂ ਤੁਹਾਡਾ ਮੋਟਾਪਾ ਘਟਾ ਦਾਂਗੇ। ਤੁਹਾਨੂੰ proper diet, proper exercise, proper counselling ਕਰਕੇ, ਪ੍ਰੋਪਰ ਤੁਹਾਨੂੰ ਹੋਮ ਰੈਮੇਡੀਜ਼ ਦੱਸ ਕੇ ਤੁਸੀਂ ਆਪਣੇ ਮੋਟਾਪੇ ਨੂੰ ਕੰਟਰੋਲ ਕਰ ਸਕਦੇ ਆ। ਤੇ ਆਪਣਾ ਜਿਹੜਾ WhatsApp ਦਾ ਨੰਬਰ ਹੈਗਾ, ਤੁਸੀਂ ਤੁਹਾਨੂੰ ਮੈਂ ਡਿਟੇਲ ਦੇ ਵਿੱਚ ਦੇ ਦੇਣਾ, ਤੁਸੀਂ WhatsApp ਦੇ ਨੰਬਰ ਤੇ ਮੈਸੇਜ ਕਰ ਸਕਦੇ ਆ, ਤੁਹਾਨੂੰ ਬਾਕੀ ਡਿਟੇਲਸ ਉੱਤੇ ਦਿੱਤੀਆਂ ਜਾਣਗੀਆਂ। ਇੱਕ ਪੇਡ ਕੋਚਿੰਗ ਪ੍ਰੋਗਰਾਮ ਹੁੰਦਾ ਹੈਗਾ, ਤਿੰਨ ਮੰਥ ਦਾ ਪੈਕੇਜ ਹੁੰਦਾ, ਛੇ ਮੰਥ ਦਾ ਪੈਕੇਜ ਹੁੰਦਾ ਤੇ ਸਾਲ ਦਾ ਪੈਕੇਜ ਹੁੰਦਾ ਹੈਗਾ। ਗਾਰੰਟੀ ਦੇ ਨਾਲ ਤੁਹਾਡੇ ਆਪਾਂ ਮੋਟਾਪੇ ਨੂੰ ਘਟਾਵਾਂਗੇ, ਉਹ ਵੀ ਬਹੁਤ ਜ਼ਿਆਦਾ ਬਿਨਾਂ ਐਫਰਟਸ ਕੀਤੇ ਹੋਏ, ਕਿਉਂਕਿ ਇਹ ਵੀ ਟੈਕਨੀਕਸ ਹੁੰਦੀਆਂ, ਡਾਈਟ ਦੇ ਪੈਟਰਨਸ ਹੁੰਦੇ ਆ। ਐਕਸਰਸਾਈਜ਼ ਦੇ ਵਾਸਤੇ ਇਦਾਂ ਨਹੀਂ ਵੀ ਤੁਸੀਂ ਜਿਮ ਦੇ ਵਿੱਚ ਜ਼ਿਆਦਾ ਜ਼ੋਰ ਮਾਰਨਾ, ਤੁਸੀਂ ਘਰ ਦੇ ਵਿੱਚ ਵੀ ਹਲਕੀਆਂ ਫੁਲਕੀਆਂ ਐਕਸਰਸਾਈਜ਼ ਕਰ ਸਕਦੇ ਹੋ, ਉਹ ਵੀ ਤੁਹਾਨੂੰ ਗਾਈਡ ਕਰਾਂਗੇ। ਮਤਲਬ ਕਿ ਮੇਨ ਭਾਰ ਘਟਾਉਣ ਵਾਸਤੇ ਜਿਹੜੀ ਤੁਹਾਡੀ ਨਿਊਟ੍ਰੀਸ਼ਨ ਡਾਈਟ ਹੁੰਦੀ ਆ, ਕੈਲਰੀਜ਼ ਨੂੰ ਕੰਟਰੋਲ ਕਰਨਾ, ਹਾਈ ਨਿਊਟ੍ਰੀਸ਼ਨ ਡਾਈਟ ਲੈਣੀ, ਉਹ ਉੱਤੇ ਡਿਪੈਂਡ ਕਰਦਾ ਹੁੰਦਾ। ਜਿਹੜੀ ਐਕਸਰਸਾਈਜ਼ ਉਹ ਬਹੁਤ ਹੀ ਘੱਟ ਮੈਟਰ ਕਰਦੀ ਹੁੰਦੀ ਮੋਟਾਪਾ ਘਟਾਉਣ ਵਾਸਤੇ। ਐਕਸਰਸਾਈਜ਼ ਉਦੋਂ ਜ਼ਿਆਦਾ ਲੋੜ ਪੈਂਦੀ ਜਦੋਂ ਅਸੀਂ ਮਸਲ ਜ਼ਿਆਦਾ ਬਿਲਡ ਕਰਨਾ ਹੁੰਦਾ ਹੈਗਾ। ਤੇ ਤੁਸੀਂ ਸਾਡਾ ਕੋਚਿੰਗ ਪ੍ਰੋਗਰਾਮ ਵੀ ਜੁਆਇਨ ਕਰ ਸਕਦੇ ਆ, WhatsApp ਤੇ ਮੈਸੇਜ ਕਰ ਸਕਦੇ ਆ। ਤੇ ਹੋਪ ਦੋਸਤੋ, ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਆ, ਪਲੀਜ਼ ਆਪਣਾ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਇੱਕ ਵਾਰੀ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ।